ਘਰ ਵਾਲਾ ਮੇਰੇ ਹੈ ਨਹੀਂ ਜੀ ਤੇ ਮੁੰਡਾ ਮੇਰਾ ਮੇਰੇ ਕੋਲ ਰਹਿੰਦਾ ਨਹੀਂ ਜੀ। ਮੈਂ ਇਕੱਲੀ ਰਹਿ ਰਹੀ ਹਾਂ 7-8 ਸਾਲਾਂ ਤੋਂ ਜੀ। ਅੰਦਰ ਕਮਰਾ ਜੀ ਡਿੱਗਦਾ ਜੀ, ਡਰ ਲੱਗਦਾ ਜੀ ਮੈਨੂੰ ਇਕੱਲੀ ਨੂੰ ਰਾਤ ਨੂੰ। ਜੇ ਮੀਂਹ ਆਉਂਦਾ ਮੈਂ ਬਾਹਰੇ ਸੌਂਦੀ ਹਾਂ ਜੀ। ਰੋਟੀ ਪਾਣੀ ਪਿੰਡ 'ਚ ਬਸ ਗੁਜ਼ਾਰਾ ਕਰਦੀ ਹਾਂ ਜੀ, ਕੰਮ ਕਰਦੀ ਹਾਂ। ਪੈਣ ਦਾ ਸੌਣ ਦਾ ਵੀ ਬਹੁਤ ਔਖਾ ਜੀ। ਬਾਰਿਸ਼ ਆ ਜਾਂਦੀ ਹੈ, ਬੈਠ ਕੇ ਰਾਤ ਕੱਟਣੀ ਪੈਂਦੀ ਹੈ ਜੀ। ਸਰਕਾਰ ਨੂੰ ਮਦਦ ਹੈ ਜੀ, ਬਸ ਮੇਰੀ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ।
ਅੱਜ ਇੱਕ ਅਜਿਹੇ ਮੰਦਭਾਗੇ ਪਰਿਵਾਰ ਨਾਲ ਜਾਂ ਫਿਰ ਕਹਿ ਸਕਦੇ ਹਾਂ ਕਿ ਮਾਤਾ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਸ ਦਾ ਘਰ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕੀ ਨੇ। ਬਦ ਤੋਂ ਬੱਤਰ ਜਿਹੜੀ ਜ਼ਿੰਦਗੀ ਆ ਉਹ ਗੁਜ਼ਾਰਨ ਲਈ ਮਜਬੂਰ ਹੋਣਾ ਪੈ ਰਿਹਾ। ਇਹ ਤਪਦੀ ਜਿਹੜੀ ਹੈਗੀ ਆ ਛੱਤ ਆ, ਜੋ ਚਾਦਰਾਂ ਪਈਆਂ ਨੇ ਸੀਮੈਂਟਡ, ਉਹ ਚਾਦਰਾਂ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ। ਸਿਰਫ ਚਾਦਰਾਂ ਹੀ ਨਹੀਂ, ਇਹਨਾਂ ਦੀਵਾਰਾਂ ਦੇ ਪਈਆਂ ਤਰੇੜਾਂ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ ਨੇ ਤੁਹਾਨੂੰ। ਔਰ ਇੰਨੇ ਕੁ ਪੋਰਸ਼ਨ ਦੇ ਵਿੱਚ ਇੱਕ ਮਾਤਾ ਜਿਹੜੀ ਹੈਗੀ ਆ ਆਪਣੀ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਹੋ ਰਹੀ ਆ। ਖੁੱਲ੍ਹਾ ਬਾਥਰੂਮ, ਇੱਥੇ ਪਾਥੀਆਂ, ਤੇ ਵੱਡੀ ਗੱਲ ਜਿਹੜਾ ਮਕਾਨ ਸੀ ਇਹ ਦੇਖ ਸਕਦੇ ਹੋ ਕੱਚਾ, ਇਹ ਵੀ ਢਹਿ ਢੇਰੀ ਹੋ ਚੁੱਕਿਆ। ਪੌੜੀਆਂ ਤਾਂ ਹੈਗੀਆਂ, ਚਵਾਰਾ ਤਾਂ ਹੈਗਾ, ਕੁਝ ਪੌੜੀਆਂ ਢਹਿ ਗਈਆਂ, ਚਵਾਰਾ ਹੈਗਾ ਉੱਪਰ, ਉਹ ਵੀ ਡਿੱਗੂ ਡਿੱਗੂ ਕਰਨ ਵਾਲਾ, ਪਰ ਉਸ ਚਵਾਰੇ ਨੂੰ ਜਾਣ ਵਾਲੀਆਂ ਪੌੜੀਆਂ ਨਹੀਂ ਹੈਗੀਆਂ, ਕਿਉਂਕਿ ਅੱਗੇ ਛੱਤ ਵੀ ਢਹਿਣ ਵਾਲੀ ਆ ਤੇ ਖਸਤਾ ਹਾਲਤ ਮਕਾਨ ਆ, ਕਦੇ ਵੀ ਜਿਹੜਾ ਹੈਗਾ ਢਹਿ ਢੇਰੀ ਹੋ ਸਕਦਾ। ਤਸਵੀਰਾਂ ਨੇ ਜਿਹੜੀਆਂ ਉਹ ਦੇਖ ਸਕਦੇ ਹੋ। ਅੰਦਰ ਦੀ ਹਾਲਤ ਦਿਖਾਵਾਂਗੇ, ਪਹਿਲਾਂ ਇੱਧਰੋਂ ਆਹ ਤਸਵੀਰ ਦਿਖਾ ਦਿਓ ਕਿ ਜਿੱਥੇ ਮਾਤਾ ਜਿਹੜੀ ਹੈਗੀ ਆ ਉਹ ਸੌਂਦੀ ਆ। ਸਿਰਫ ਇੰਨਾ ਕੁ ਆਹ ਦੇਖ ਸਕਦੇ ਹੋ, ਸਿਰਫ ਇੰਨਾ ਕੁ ਜਿਹੜਾ ਹੈਗਾ ਇਹ ਸ਼ੈੱਡ ਕਹਿ ਸਕਦੇ ਹਾਂ, ਤੇ ਨਾਲ ਹੀ ਓਪਨ ਬਾਥਰੂਮ ਜਿਹੜਾ ਫਲੈਸ਼ ਬਾਥਰੂਮ ਓਪਨ ਆ, ਤੇ ਇੰਨੇ ਕੁ ਪੋਰਸ਼ਨ ਦੇ ਵਿੱਚ ਮਾਤਾ ਆਪਣੀ ਦਿਨ ਰਾਤ ਜਿਹੜਾ ਹੈਗਾ ਗੁਜ਼ਾਰਨ ਲਈ ਮਜਬੂਰ ਹੋ ਰਹੀ ਆ। ਅੰਦਰ ਜਾਵਾਂਗੇ, ਛੱਤ ਕਦੇ ਵੀ ਜਿਹੜੀ ਹੈਗੀ ਆ ਉਹ ਗਿਰ ਸਕਦੀ ਆ। ਇੱਧਰ ਵੀ ਜਿਹੜੀਆਂ ਤਰੇੜਾਂ ਨੇ ਛੱਤ ਤੇ, ਵੱਡੀ ਵੱਡੀਆਂ ਤਰੇੜਾਂ ਨੇ ਤੇ ਬਹੁਤ ਨੀਵਾਂ ਆ। ਤੇ ਇੱਥੇ ਇੱਕ ਸੈਟਅਪ ਜਿਹੜਾ ਹੈਗਾ ਖਾਣੇ ਦਾ ਮਾਤਾ ਨੇ ਉਹ ਵੀ ਲਗਾਇਆ ਹੋਇਆ। ਦੇਖ ਸਕਦੇ ਹੋ ਕਿ ਇੱਕ ਚੁੱਲ੍ਹਾ ਰੱਖਿਆ ਹੋਇਆ, ਗੈਸ ਵੀ ਇੱਥੇ ਹੀ ਆ। ਤੇ ਕਹਿ ਸਕਦੇ ਹਾਂ ਕਿ ਕਾਫੀ ਖਸਤਾ ਹਾਲ ਦੇ ਵਿੱਚ ਜਿਹੜੀ ਮਾਤਾ ਉਹ ਇੱਥੇ ਰਹਿਣ ਲਈ ਮਜਬੂਰ ਹੋ ਰਹੀ ਆ। ਤੇ ਇੱਧਰ ਛੱਤ ਦੀ ਜੇਕਰ ਗੱਲ ਕਰਾਂ, ਆਹ ਛੱਤ ਆ ਦੇਖੋ ਜੀ, ਜਿਸ ਨੂੰ ਵਾਢਾ ਲੱਗ ਗਿਆ, ਜੋ ਢਹਿਣ ਲੱਗ ਗਈ ਹੈ। ਮਤਲਬ ਕਿੰਨਾ ਪਹਿਲਾਂ ਨਾਮ ਦੱਸੋ, ਕਿਹੜਾ ਪਿੰਡ ਆ?
ਪਿੰਡ ਮਾਣਕ ਮਾਜਰਾ ਜੀ। ਮੇਰਾ ਨਾਮ ਕਰਮਜੀਤ ਕੌਰ ਹੈ ਜੀ। ਘਰ ਵਾਲਾ ਮੇਰੇ ਹੈ ਨਹੀਂ ਜੀ ਤੇ ਮੁੰਡਾ ਮੇਰਾ ਮੇਰੇ ਕੋਲ ਰਹਿੰਦਾ ਨਹੀਂ ਜੀ। ਮੈਂ ਇਕੱਲੀ ਰਹਿ ਰਹੀ ਹਾਂ 7-8 ਸਾਲਾਂ ਤੋਂ ਜੀ। ਸਹੁਰੇ ਪਰਿਵਾਰ ਦੇ ਵਿੱਚ ਰਹਿੰਦਾ ਜੀ ਮੁੰਡਾ ਮੇਰਾ। ਬਸ ਜੀ, ਹੋਰ ਮੈਨੂੰ ਜ਼ਿਆਦਾ ਵੱਡੀ ਮਜਬੂਰੀ ਹੈ ਜੀ, ਘਰ ਮੇਰਾ ਸਾਰਾ ਡਿੱਗ ਗਿਆ ਜੀ। ਬਸ ਇਦੋਂ ਉੱਪਰ ਹੋਰ ਮੇਰੇ ਕੋਲ ਕੋਈ ਕਮਾਈ ਨਹੀਂ ਜੀ। ਬਸ ਮਾੜਾ ਮੋਟਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਦਾ ਜੂਨ ਗੁਜ਼ਾਰਾ ਕਰਦੀ ਹਾਂ ਜੀ। ਅੰਦਰ ਕਮਰਾ ਜੀ ਡਿੱਗਦਾ ਜੀ, ਡਰ ਲੱਗਦਾ ਜੀ ਮੈਨੂੰ ਇਕੱਲੀ ਨੂੰ ਰਾਤ ਨੂੰ। ਜੇ ਮੀਂਹ ਆਉਂਦਾ ਮੈਂ ਬਾਹਰੇ ਸੌਂਦੀ ਹਾਂ ਜੀ, ਅੰਦਰ ਮੈਂ ਸੌਂਦੀ ਨਹੀਂ ਹੈਗੀ ਜੀ, ਡਰਦੀ।
ਬਾਥਰੂਮ ਵੀ ਤੁਹਾਡਾ ਇਕੱਲਿਆਂ ਦਾ?
ਹਾਂਜੀ, ਇਕੱਲਿਆਂ ਦਾ ਜੀ।
ਓਪਨ ਆ ਨਾ?
ਹਾਂਜੀ।
ਕਿਉਂ ਨਹੀਂ ਕੋਈ ਪਰਿਵਾਰ 'ਚ ਹੋਰ ਨਹੀਂ ਕੋਈ ਹੈਗਾ?
ਹੈ ਨਹੀਂ ਜੀ, ਮੁੰਡਾ ਸਹੁਰੇ ਆਪਦੇ, ਮੇਰੇ ਕੋਲੇ ਨਹੀਂ ਰਹਿੰਦਾ ਜੀ।
ਕੋਈ ਹੋਰ ਕੋਈ ਰਿਸ਼ਤੇਦਾਰੀ 'ਚ?
ਨਹੀਂ ਜੀ, ਕੋਈ ਨਹੀਂ ਆਉਂਦਾ ਜੀ ਮੇਰੇ ਕੋਲ। ਰੋਟੀ ਪਾਣੀ ਪਿੰਡ 'ਚ ਬਸ ਗੁਜ਼ਾਰਾ ਕਰਦੀ ਹਾਂ ਜੀ, ਕੰਮ ਕਰਦੀ ਹਾਂ ਜੀ। ਕਦੋਂ ਮਰਜ਼ੀ ਡਿੱਗ ਜੇ ਜੀ।
ਚਵਾਰਾ ਵੀ ਉੱਪਰ?
ਹਾਂਜੀ, ਉਹ ਵੀ ਡਿੱਗਦਾ ਜੀ।
ਪੌੜੀਆਂ ਗਿਰ ਗਈਆਂ?
ਹਾਂਜੀ, ਪੌੜੀਆਂ ਡਿੱਗ ਗਈਆਂ ਜੀ।
ਫਿਰ ਔਖਾ ਨਹੀਂ ਹੁੰਦਾ ਇਸ ਤਰ੍ਹਾਂ ਜੀਵਨ?
ਔਖਾ ਜੀ, ਬਹੁਤ ਜ਼ਿਆਦਾ ਔਖਾ ਜੀ। ਪੈਣ ਦਾ ਸੌਣ ਦਾ ਵੀ ਬਹੁਤ ਔਖਾ ਜੀ। ਬਾਰਿਸ਼ ਆ ਜਾਂਦੀ ਹੈ, ਬੈਠ ਕੇ ਰਾਤ ਕੱਟਣੀ ਪੈਂਦੀ ਹੈ ਜੀ। ਉਹ ਤਾਂ ਜੀ ਸਰਕਾਰ ਨੂੰ ਮਦਦ ਹੈ ਜੀ, ਬਸ ਮੇਰੀ ਗਰੀਬ ਬੰਦੇ ਦੀ ਮਦਦ ਕੀਤੀ ਜਾਵੇ।